Wishav Warta ਦੇਖ ਰਹੇ ਹੋ ਤੁਸੀਂ, ਬਹੁਤ-ਬਹੁਤ ਸਵਾਗਤ ਹੈ ਸਾਰੇ ਹੀ ਦਰਸ਼ਕਾਂ ਦਾ। ਮਲੇਰਕੋਟਲਾ ਧੂਰੀ ਰੋਡ ਤੇ ਪਿੰਡ ਸੰਗਾਲਾ ਦੇ ਨਜ਼ਦੀਕ ਇੱਕ ਭਿ/ਆਨਕ ਐ/ਕ+ਸੀਡੈਂਟ ਹੋਣ ਦੀ ਖਬਰ ਸਾਹਮਣੇ ਆਈ ਹੈ। ਪ੍ਰਤੱਖਦਰਸ਼ੀਆਂ ਨੇ ਦੱਸਿਆ ਹੈ ਕਿ ਕਾਰ 150 ਦੀ ਸਪੀਡ ਤੇ ਆ ਰਹੀ ਸੀ ਅਤੇ ਇੱਕਦਮ ਕਾਰ ਚਲਾਉਣ ਵਾਲਿਆਂ ਦੇ ਕੰਟਰੋਲ ਦੇ ਵਿੱਚ ਨਹੀਂ ਰਹੀ, ਅਨਕੰਟਰੋਲਡ ਹੋ ਗਈ। ਕਾਰ ਦੇ ਵਿੱਚ ਦੋ ਨੌਜਵਾਨ ਬੈਠੇ ਸਨ। ਹਾਲਾਂਕਿ ਏਅਰਬੈਗ ਖੁੱਲਣ ਦੇ ਨਾਲ ਇਹਨਾਂ ਨੌਜਵਾਨਾਂ ਦੀ ਜਾਨ ਬਚ ਗਈ ਹੈ, ਪਰ ਗੱਡੀ ਦੇ ਹਾਲਾਤ ਠੀਕ ਨਹੀਂ ਨੇ, ਗੱਡੀ ਚਕਨਾਚੂਰ ਹੋ ਗਈ ਹੈ। ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਤਸਵੀਰਾਂ ਦੇ ਵਿੱਚ ਕਾਰ ਜਿਹੜੀ ਹੈ ਪੂਰੀ ਤਰ੍ਹਾਂ ਦੇ ਨਾਲ ਚਕਨਾਚੂਰ ਹੋ ਚੁੱਕੀ ਹੈ। ਏਅਰਬੈਗ ਖੁੱਲਣ ਦੇ ਨਾਲ ਗੱਡੀ ਦੇ ਵਿੱਚ ਸਵਾਰ ਦੋ ਨੌਜਵਾਨਾਂ ਦੀ ਜਾਨ ਬਚ ਗਈ ਹੈ, ਪਰ ਜੇਕਰ ਗੱਡੀ ਦੇ ਏਅਰਬੈਗ ਨਾ ਖੁੱਲ੍ਹਦੇ ਤਾਂ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿ ਕਿਸ ਤਰ੍ਹਾਂ ਨੌਜਵਾਨਾਂ ਦੀ ਜਾਨ ਨੂੰ ਵੀ ਗੰਭੀਰ ਖਤਰਾ ਹੋ ਸਕਦਾ ਸੀ। ਜਾਣਕਾਰੀ ਦੇ ਮੁਤਾਬਕ ਜੋ ਲੜਕਾ ਕਾਰ ਨੂੰ ਚਲਾ ਰਿਹਾ ਸੀ, 24 ਸਾਲਾਂ ਦਾ ਨੌਜਵਾਨ ਸੀ ਅਤੇ ਅਚਾਨਕ ਗੱਡੀ ਦੇ ਡਰਾਈਵਰ ਤੋਂ ਗੱਡੀ ਕੰਟਰੋਲ ਦੇ ਵਿੱਚ ਨਹੀਂ ਰਹੀ। ਪ੍ਰਤੱਖਦਰਸ਼ੀਆਂ ਨੇ ਇਹ ਵੀ ਦੱਸਿਆ ਕਿ ਗੱਡੀ ਬੇਹੱਦ ਜ਼ਿਆਦਾ ਸਪੀਡ ਦੇ ਵਿੱਚ ਆ ਰਹੀ ਸੀ, ਜਿਸ ਕਾਰਨ ਚਲਾਉਣ ਵਾਲੇ ਦੇ ਕੰਟਰੋਲ ਦੇ ਵਿੱਚ ਨਹੀਂ ਰਹੀ ਅਤੇ ਗੱਡੀ ਕਾਫੀ ਦੂਰ ਤੱਕ ਕਈ ਪਲਟੀਆਂ ਖਾ ਕੇ ਇੱਥੇ ਪਹੁੰਚੀ ਅਤੇ ਗੱਡੀ ਚਕਨਾਚੂਰ ਹੋ ਗਈ ਹੈ। ਹਾਲਾਂਕਿ ਏਅਰਬੈਗ ਖੁੱਲਣ ਦੇ ਨਾਲ ਗੱਡੀ ਦੇ ਵਿੱਚ ਸਵਾਰ ਦੋਨਾਂ ਨੌਜਵਾਨਾਂ ਦੀ ਜਾਨ ਬਚ ਗਈ ਹੈ, ਪਰ ਗੱਡੀ ਦੀ ਹਾਲਤ ਦੇਖ ਕੇ ਅੰਦਾਜ਼ਾ ਲਗਾਇਆ ਜਾ ਸਕਦਾ ਹੈ ਕਿ ਕਿੰਨਾ ਭਿ/ਆਨਕ ਇਹ ਐ/ਕ+ਸੀਡੈਂਟ ਹੋਇਆ ਹੈ।
ਕਿਵੇਂ ਹੋਇਆ?
ਇਹ ਗੱਡੀ ਆਇਆ ਯਾਰ, ਮੈਂ ਰੋਟੀ ਖਾਂਦਾ ਤੀ, ਜਾਣੀ ਜਦੋਂ ਗੱਡੀ ਦੇ ਝਰੀਟਾਂ ਜੀਆਂ, ਜਾਣੀ ਬ੍ਰੇਕ ਲੱਗੇ, ਚੀਂ ਹੋਈ, ਖੜਾਕਾ ਹੋਇਆ, ਮੈਂ ਰੋਟੀ ਖਾਂਦਾ ਖਾਂਦਾ ਭੱਜਿਆ। ਗੱਡੀ ਧੂਰੀ ਕੰਨੀਓਂ ਬਾਹਲੀ ਸਪੀਡ ਤੀ, ਸਪੀਡ ਹੋਣੀ ਆ ਗੱਡੀ ਘੱਟੋ ਜਿਹੜੇ ਹਿਸਾਬ ਨਾਲ ਤਾਹਾਂ ਉਹ ਉੱਥੇ ਲੱਗ ਕੇ ਤਾਹਾਂ ਨੂੰ ਉੱਚੀ ਚੜ੍ਹੀ ਆ ਗੱਡੀ, ਫਿਰ ਪਲਟੀਆਂ ਖਾਧੀਆਂ ਨੇ ਦਿਲ, ਉਹ ਉੱਥੋਂ ਲੱਗ ਕੇ ਗੱਡੀ ਉਹ ਖੂੰਜੇ ਤੋਂ ਇੱਥੇ ਆਈ ਆ, ਪਲਟੀਆਂ ਖਾਂਦੀ।
ਹਵਾ 'ਚ?
ਹਵਾ 'ਚ 100, ਮੇਰੇ ਹਿਸਾਬ ਨਾਲ 150 ਤੋਂ ਉੱਪਰ ਹੋਊ ਗੱਡੀ, ਜਿਹੜੇ ਹਿਸਾਬ ਨਾਲ ਐ ਪਲਟੀਆਂ ਖਾਂਦੀ ਆਈ ਆ। ਇੰਨੀ ਗੱਡੀ ਚਲਾਉਣ ਦਾ ਕੀ ਫਾਇਦਾ? ਜੇ ਸਪੀਡ ਘੱਟ ਹੁੰਦੀ ਗੱਡੀ ਦੀ, ਬੰਦੇ ਬਚਦੇ ਨਾ, ਜਾਣੀ ਉਹ ਬਚ ਗਏ ਬੰਦੇ। ਇਹੋ ਜੀ ਗੱਲ ਨਹੀਂ, ਬੰਦਿਆਂ ਦੀ ਝਰੀਟ ਵੀ ਨਹੀਂ ਆਈ ਹੈਗੀ। ਠੀਕ ਹੈ ਨੀ, ਸੁੱਖ ਰੱਖਤੀ ਰੱਬ ਨੇ ਜਾਣੀ।
ਕਿੰਨੇ ਜਾਣੇ ਦੇ ਵਿੱਚ?
ਦੋ ਜਾਣੇ।
ਕਿੰਨੀ ਕੁ ਉਮਰ ਸੀ?
ਉਮਰ ਤਾਂ ਕਿਹੜੀ ਤੀ, ਉਮਰ ਸਾਰੀ ਮੇਰੇ ਹਿਸਾਬ ਨਾਲ 20-22 ਸਾਲ ਦੇ ਹੋਣੇ ਆ।
ਇਹ ਨਿਆਣੇ ਸੀ, ਇਹ ਚੌੜ ਤਾਂ ਨਹੀਂ ਕਰਦੇ ਗੱਡੀ ਭਜਾਉਂਦੇ ਭਜਾਉਂਦੇ ਸੀ ਕਿਤੇ?
ਇਹ ਰੱਬ ਨੂੰ ਪਤਾ ਵੀ ਚੌੜ ਕਰਦੇ ਆਉਂਦੇ ਸੀ ਜਾਂ ਕੀ ਕਰਦੇ ਆਉਂਦੇ ਸੀ।
ਠੀਕ ਰਹਿ ਗਈ ਹੁਣ।
ਰੱਬ ਨੇ ਸੁੱਖ ਰੱਖ, ਜਾਣੀ ਏਅਰ ਬੈਗਾਂ ਨੇ ਬਚਤ ਰੱਖਤੀ, ਨਹੀਂ ਕਿੱਥੇ ਬਚਣ ਦੀ ਆਸ ਸੀ ਇਹਨਾਂ ਦੀ, ਬਚਣ ਦੀ ਆਸ ਨਹੀਂ ਤੀ।
ਗੱਡੀ ਦਾ ਕੁਝ ਬਚਿਆ ਗੱਡੀ ਦਾ?
ਗੱਡੀ ਦਾ ਤੁਹਾਨੂੰ ਪਤਾ ਹੀ ਆ ਕੀ ਬਚਿਆ ਗੱਡੀ ਦਾ, ਗੱਡੀ ਤਾਂ ਇਕੱਠੀ ਹੋਈ ਖੜੀ ਆ। ਹੈਂ, ਇੰਨੀ ਭਜਾਉਣ ਦਾ, ਮੈਂ ਕਹਿੰਦਾ ਵੀ ਇੰਨੀ ਭਜਾਉਣ ਦਾ ਤਾਂ ਕੋਈ ਫਾਇਦਾ ਹੀ ਨਹੀਂ। ਜੇ ਇਹ 60 ਸਪੀਡ ਦੇ ਹੁੰਦੇ, 60 ਦੀ ਵੀ ਤੇ ਹੁੰਦੇ ਜਾਂ 70 ਦੀ ਤੇ ਹੁੰਦੇ, ਸੰਭਲ ਜਾਂਦੇ। ਅਗਰ ਜਿਵੇਂ ਉਹ ਉੱਥੇ ਗੱਡੀ ਆਈ ਆ ਤੇਜ਼, ਜੇ ਉੱਥੇ ਜਿਵੇਂ ਹੁਣ ਕਣਕ ਵਾਲੀਆਂ ਟਰੈਲੀਆਂ ਚੱਲਦੀਆਂ ਨੇ, ਠੀਕ ਹੈ, ਜੇ ਉੱਥੇ ਕੋਈ ਹੋਰ ਨੁਕਸਾਨ ਹੋ ਜਾਂਦਾ ਜਾਂ ਗੱਡੀ 'ਚ ਲੱਗਦੀ, ਕੱਖ ਨਹੀਂ ਬਚਣਾ ਤੀ ਬੰਦਿਆਂ ਦਾ।
ਐ/ਕ+ਸੀਡੈਂਟ ਮੈਂ ਘਰ ਤਾਂ ਆਪਣਾ ਨਜ਼ਦੀਕ ਹੀ ਹੈ, ਬਾਅਦ ਦੇ ਵਿੱਚ ਹੀ ਪਤਾ ਲੱਗਿਆ ਵੀ ਜਾਣੀ ਉਧਰੋਂ ਧੂਰੀ ਵੱਲ ਤੋਂ ਗੱਡੀ ਆ ਰਹੀ ਸੀ। ਬੰਦੇ ਦੱਸ ਰਹੇ ਨੇ ਬਹੁਤ ਸਪੀਡ ਸੀ ਗੱਡੀ ਦੀ। ਗੱਡੀ ਜਾਣੀ ਬਹੁਤ ਘੱਟੋ ਘੱਟ 100 ਮੀਟਰ ਦੇ ਨਾਲ ਜਾ ਕੇ ਅੱਗੇ ਗਿਰੀ ਹੈ ਗੱਡੀ।
ਬੰਦੇ ਬਚ ਰਹੇ?
ਬੰਦਿਆਂ ਦਾ ਜਾਨੀ ਨੁਕਸਾਨ ਬਚ ਗਿਆ ਜੀ। ਵੀ ਗੱਡੀ ਦੇਖ ਕੇ ਚਲਾਉਣੀ ਚਾਹੀਦੀ ਹੈ, ਵੀ ਘੱਟ ਸਪੀਡ ਹੁੰਦੀ ਬਹੁਤ, ਵੀ ਇੰਨਾ ਨੁਕਸਾਨ ਵੀ ਨੁਕਸਾਨ ਤੋਂ ਹੋਣ ਤੋਂ ਬਚ ਗਿਆ ਜੀ।